ਮਾਮਲਾ ਸਰ ਕੱਲ ਦੇ ਕੱਲ ਛੇ ਵਜੇ ਦੀ ਲਾਸ਼ ਆ, ਕੱਲ ਛੇ ਵਜੇ ਦੇ ਇਦਾਂ ਹੋਏ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ ਕੋਈ ਵੀ, ਕੋਈ ਪੁਲਿਸ ਵੱਲੋਂ ਨਹੀਂ, ਕੋਈ ਕੋਈ- ਕੋਈ ਕਾਨੂੰਨੀ ਕਾਰਵਾਈ ਨਹੀਂ ਹੋਣ ਡਈ। ਮੇਰਾ ਘਰ ਵਾਲਾ, ਗੱਲ ਹੋਈ ਬ- ਝਗੜਾ ਸੀ ਤੇ ਉਹ ਪੱਠੇ ਵੱਢ ਕੇ ਲਿਆਏ ਤੇ ਮੇਰਾ ਘਰ ਵਾਲਾ ਆਂਦਾ ਵੀ ਸਾਡੀ ਪੈਲੀ ਝੋਨੇ ਥਾਣੀ ਪੱਠੇ ਨਾ ਵੱਢੋ। ਇਹੋ ਗੱਲ ਆਖੀ। ਅਸੀਂ ਤਿੰਨੇ ਜਾਣੇ ਆਉਣ ਡਏ ਹਾਂ, ਮੇਰੀ ਸੱਸ, ਮੇਰਾ ਘਰ ਵਾਲਾ, ਮੇਰਾ ਨਿੱਕਾ ਜਿਹਾ ਮੁੰਡਾ, ਮੈਂ ਗੱਡੀ ਤੇ। ਉਹਨਾਂ ਨੇ ਇਹੋ ਗੱਲ ਅਸੀਂ ਆਖੀ ਆ, ਉਹਨਾਂ ਨੇ ਫੜ ਕੇ ਧੂ ਕੇ ਗਵਾਂਢੀਆਂ ਦੇ ਘਰ ਸੁੱਟ ਲਿਆ ਵਾ। ਸੁੱਟ ਕੇ ਉਹਦੇ ਵਾਲੋਂ ਫੜ ਕੇ ਲੈ ਗਏ ਆ ਅੰਦਰ, ਲੈ ਅੰਦਰ ਬਾਹਰ ਖੜ ਕੇ ਕਿਰਚਾਂ ਮਾਰ ਮਾਰ ਕਤਲ ਕਰ ਦਿੱਤਾ ਗਿਆ ਦਿਨ ਦਿਹਾੜੇ। ਕੋਈ ਸੁਣਵਾਈ ਨਹੀਂ ਸਾਡੀ ਹੋਣ ਡਈ। ਸਾਨੂੰ ਮਜਬੂਰੀ ਵਿੱਚ ਆਣ ਕੇ ਆਹ ਰੋਡ ਜਾਮ ਕਰਨਾ ਪਿਆ। ਅਸੀਂ ਉਹਨਾਂ ਤੱਕ ਇੱਥੋਂ ਨਹੀਂ ਜਾਣਾ ਜਿੰਨਾ ਚਿਰ ਉਹ ਬੰਦੇ ਇੱਥੇ ਚੁੱਕ ਕੇ ਨਹੀਂ ਲਿਆਂਦੇ ਜਾਂਦੇ ਜਿਨ੍ਹਾਂ ਨੇ ਕਤਲ ਕੀਤਾ ਵਾ। ਅਸੀਂ ਉਹਨਾਂ ਚਿਰ ਸੰਸਕਾਰ ਨਹੀਂ ਕਰਨਾ, ਨਹੀਂ ਕਰਨਾ ਇਹ ਸੰਸਕਾਰ ਉਹਨਾਂ ਚਿਰ।
ਮੇਰੇ ਭਣੇਵਾਂ ਜੀ ਭਾਜੀ, ਇੱਥੇ ਪਿੰਡ ਘਣੀਏ ਦੇ, ਇਹਨਾਂ ਦਾ ਹੈਗਾ ਸੀ ਪੈਲੀ ਦਾ ਆਪਸ ਵਿੱਚ ਰੰਗ ਸੀ ਤੇ ਇਹ ਜਾਣਦੇ ਸੀ ਆਪਣੀ ਬੰਬੀ ਨੂੰ। ਇਹਨਾਂ ਦੇ ਰਾਹ ਜਾਂਦਿਆਂ ਮੁੰਡਿਆਂ ਗਲ ਪੈ ਗਏ, ਤਿੰਨੇ ਪਿਓ ਪੁੱਤ, ਤਿੰਨਾਂ ਪਿਓ ਪੁੱਤ ਸੀ। ਤਿੰਨ ਪਿਓ ਪੁੱਤ ਸੀ ਤਿੰਨੇ ਜੀ ਪਿੰਡ ਦੇ। ਪਿੰਡ ਦੇ? ਹਾਂਜੀ ਹਾਂਜੀ, ਗੁਆਂਢੀ ਸੀ ਇਹਨਾਂ ਦੇ। ਤੇ ਰਾਹ 'ਚ ਇਹਨਾਂ ਖਿਲਾਰ ਕੇ ਗੱਡੀ ਤੇ ਦਾਤਰੀਆਂ ਮਾਰੀਆਂ ਜੀ, ਆ ਕਿਰਚਾਂ ਮਾਰੀਆਂ ਤਿੰਨਾਂ ਪਿਓ ਪੁੱਤਾਂ ਨੇ। ਉਹ ਦਰਜ ਹੋ ਗਿਆ ਜੀ। ਤੇ ਮੰਗ ਇਹੋ ਹੀ, ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇਰੇ ਚੌਵੀ ਘੰਟੇ ਹੋ ਗਏ ਜੀ ਤੇ ਪ੍ਰਸ਼ਾਸਨ ਨੇ ਕੋਈ ਬੰਦਾ ਨਹੀਂ ਫੜਿਆ, ਅਰੈਸਟ ਨਹੀਂ ਕੀਤਾ ਉਹਨਾਂ ਦਾ।
ਆਪਾਂ ਕੀ ਮੰਗ ਨੂੰ ਲੈ ਕੇ ਇੱਥੇ ਧਰਨਾ ਲਾਇਆ? ਇਹ
ਘਰੇ ਉਹਨਾਂ ਦੇ ਬੰਦੇ ਹੈਗੇ ਆ, ਪੱਠੇ ਪਾਉਣ ਦੇ, ਸਭ ਕੁਝ ਕਰਨ ਦੇ ਆ, ਪਾਣੀ ਢਾਉਣ ਦੇ ਆ ਤੇ ਪ੍ਰਸ਼ਾਸਨ ਨੇ ਸਾਨੂੰ ਬੰਦਾ ਨਹੀਂ ਕੋਈ ਅਜੇ ਤੱਕ ਅਰੈਸਟ ਕੀਤਾ ਜੀ। ਕਿ ਅਸੀਂ ਧਰਨਾ ਲਾਇਆ, ਉਹਨਾਂ ਚਿਰ ਧਰਨਾ ਨਹੀਂ ਚੁੱਕਾਂਗੇ ਜਿੰਨਾ ਚਿਰ ਉਹਨਾਂ ਗ੍ਰਿਫਤਾਰ ਨਹੀਂ ਕੀਤਾ ਜਾਊਗਾ ਜੀ। ਉਹ ਇਹੋ ਚਾਹੁੰਦੇ ਵੀ ਸਾਨੂੰ ਜਿੰਨਾ ਅਸੀਂ ਉਹਨਾਂ ਚਿਰ ਧਰਨਾ ਨਹੀਂ ਚੁੱਕਾਂਗੇ ਜਿੰਨਾ ਚਿਰ ਬੰਦੇ ਅਰੈਸਟ ਨਹੀਂ ਹੋਣਗੇ ਜੀ। ਨਹੀਂ ਜੀ, ਤਿੰਨ ਬੰਦੇ, ਤਿੰਨੇ ਪਿਓ ਪੁੱਤ ਹੀ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅਸੀਂ ਸਾਨੂੰ ਬਾਬਾ ਮੇਜਰ ਸਿੰਘ ਸੋਢੀ ਦੀ ਫੌਜ, ਅਸੀਂ ਉਹਨਾਂ ਨੇ ਸਾਨੂੰ ਭੇਜਿਆ ਇਹਦੇ ਵਾਸਤੇ ਕਿ ਇੱਕ ਘਰ ਹੈ, ਘਰ ਆ, ਪਰਿਵਾਰ ਹੈ ਜਿਨ੍ਹਾਂ ਨੂੰ ਇਹਨਾਂ ਨੂੰ ਇਨਸਾਫ ਦਿਵਾਉਣਾ ਵਾ, ਕਿਉਂਕਿ ਕੱਲ ਦਾ ਸਾਮਾਂ ਦਾ ਛੇ ਵਜੇ ਦਾ ਕਤਲ ਹੋਇਆ ਜੀ ਤੇ ਅਜੇ ਤੱਕ ਉਹਨਾਂ ਦਾ ਕੋਈ ਬੰਦਾ ਨਹੀਂ ਅਰੈਸਟ ਕੀਤਾ ਗਿਆ ਜੀ। ਸਾਨੂੰ ਕਹਿੰਦੇ ਅਸੀਂ ਉਹਨਾਂ ਬੰਦੇ ਦੇ ਫੜੇ, ਅਸੀਂ ਕ- ਅਸੀਂ ਥਾਣੇ ਦੇ ਵਿੱਚ ਸਾਹਮਣੇ ਨਹੀਂ ਲਿਆ ਸਕਦੇ। ਇਹ ਕੀ ਗੱਲ, ਕੀ ਕਾਰਨ ਵੀ ਜਿਹੜਾ ਬੰਦਾ ਫੜਿਆ ਤੇ ਉਹ ਠਾ- ਠਾ- ਇਹ ਸਾਹਮਣੇ ਕਿਉਂ ਨਹੀਂ ਲਿਆ ਸਕਦੇ ਵੀ ਹਾਂ ਵੀ ਆ ਉਹਨਾਂ ਦਾ ਬੰਦਾ ਫੜ ਲਿਆ ਵਾ ਤੇ ਅਸੀਂ ਕਾਰਵਾਈ ਕਰਨ ਡਏ ਆ? ਕਿਉਂਕਿ ਇਹ ਬਹੁਤ ਜਿਹੜਾ ਇਹ ਆ ਘਟਨਾ ਬਹੁਤ ਨਿੰਦਾਯੋਗ ਆ, ਇਹ ਨਹੀਂ ਵਾਪਰਨੀ ਚਾਹੀਦੀ। ਛੋਟੇ ਛੋਟੇ ਬੱਚੇ ਉਹਦੇ, ਉਹਨਾਂ ਦੇ ਮਾਤਾ ਨੂੰ ਵੇਖ ਕੇ ਤੇ ਨਹੀਂ ਜਰਿਆ ਜਾਂਦਾ, ਕਿਉਂਕਿ ਅਸੀਂ ਸ- ਸਾਡੇ ਅਸੀਂ ਖਾਲਸਾ ਫੌਜ ਇਨਸਾਫ ਦਿਵਾਉਣ ਵਾਸਤੇ ਅੰਤ, ਕਿਉਂਕਿ ਇਸ ਕਰਕੇ ਉਹਨਾਂ ਦੇ ਪਰਿਵਾਰ ਦੇ ਨਾਲ ਖੜੇ ਆ ਤੇ ਜਦ ਤੱਕ ਇਹਨਾਂ ਦਾ ਕੋਈ ਉਹਨਾਂ ਦਾ ਬੰਦੇ ਅਰੈਸਟ ਨਹੀਂ ਕੀਤੇ ਜਾਂਦੇ, ਉਹਨਾਂ ਚਿਰ ਤੱਕ ਅਸੀਂ ਡੈੱਡ ਬਾਡੀ ਇੱਥੇ ਰਹੂਗੀ, ਉਹਨਾਂ ਤੱਕ ਅਸੀਂ ਡੈੱਡ ਬਾਡੀ ਨਹੀਂ ਚੁੱਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸੰਸਕਾਰ ਨਹੀਂ ਕਰਾਂਗੇ।
ਪਿੰਡੋਂ ਆਉਂਦੇ ਆ, ਡੇਰੇ ਆਈ ਜਾਂਦੇ ਆ ਆਪਣੇ ਕੋਟਲੀ ਨੂੰ। ਉਹਨਾਂ ਨੇ ਸਾਨੂੰ ਰਾਤ ਘੇਰ ਕੇ ਪਹਿਲਾਂ ਉਹਨਾਂ ਨੇ ਇਹਨਾਂ ਨੇ ਹੀ ਹੋ ਕੇ ਮੁੰਡੇ ਨੇ ਵੀ ਤੁਸੀਂ ਇੱਥੇ ਨਾ ਵੱਢੋ, ਵਿੱਚੋਂ ਦੀ ਨਾ ਭਜਾਓ।
ਉਹ ਝੋਨਾ ਵੱਜਦਾ ਸਾਡਾ। ਉਹਨਾਂ ਨੇ ਇਹ ਗੱਲ ਕਹਿ ਕੇ ਉਹ ਮੁੜ ਕੇ ਨਹੀਂ ਗੱਲ ਕਹੀ, ਜੋ ਗੱਲ ਪੈ ਗਏ ਇਹਦੇ। ਉਹਨਾਂ ਨੇ ਕਿਰਪਾਨ ਕੱਢ ਲਈ ਪੱਠਿਆਂ ਚੋਂ, ਪੱਠਿਆਂ ਚੋਂ ਕਿਰਪਾਨ ਕੱਢ ਕੇ ਉਹ ਜਿਹੜੀ ਕਿਰਪਾਨ ਕੱਢੀ, ਮੁੜ ਕੇ ਆਏ ਆਂਦਾ ਤੇ ਕਿਰਨ ਤੂੰ ਵੀਡੀਓ ਬਣਾ ਲਾ, ਇਹ ਕਿਰਪਾਨ ਕੱਢੀ ਆ। ਉਹਨਾਂ ਚਿਰ ਨੂੰ ਉਹ ਇੱਧਰ ਨੂੰ ਹੋਇਆ, ਉਹਨਾਂ ਨੇ ਫੜ ਲਿਆ। ਮੇਰਾ ਸਾਰਾ ਸਿਰ ਖੋਦਤਾ, ਮੇਰੇ ਪੁੱਤ ਨੂੰ ਕਿਰਚਾ ਮਾਰਿਆ ਕਿਸੇ ਦੇ ਘਰ ਜਾ ਕੇ। ਇਹ ਇਸੇ ਕਰਕੇ ਸਾਡੀ ਕੋਈ ਸੁਣਾਈ ਨਹੀਂ ਆ, ਸਾਡੀ ਕੋਈ ਸੁਣਾਈ ਨਹੀਂ ਕਿਸੇ ਨੇ ਕੀਤੀ। ਇੱਧਰ ਨਾਲ ਆਇਆ ਤਾਂ ਕਰਕੇ ਮੇਰੇ ਪੁੱਤ ਦੀ ਸੁਣਾਈ ਹੋਣੀ ਚਾਹੀਦੀ ਆ। ਅਸੀਂ ਕੀ ਕਰਾਂਗੇ? ਨਹੀਂ ਤੇ ਸਾਡੀ ਸੁਣਾਈ ਨਹੀਂ ਹੋਣੀ ਕੋਈ ਵੀ।
ਇਹ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਜੀ। ਵੱਖ-ਵੱਖ ਟੀਮਾਂ ਰੇਡ ਇਸ ਵੇਲੇ ਰੇਡ ਕਰ ਰਹੀਆਂ ਜੀ। ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਭੇਜਿਆ ਜਾਏਗਾ ਜੀ।